ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Harmander Singh, Friendship Immigration, ਕਾਉਂਕੇ ਰੋਡ, ਨਾਨਕਸਰ ਕਲੇਰਾਂ, ਜਗਰਾਉਂ ਤੋਂ ਤੁਹਾਡੇ ਨਾਲ ਇਟਲੀ ਦੇ ਵਰਕ ਪਰਮਿਟ ਬਾਰੇ ਅਸੀਂ ਜਾਣਕਾਰੀ ਦੇ ਰਹੇ ਹਾਂ, ਜਿਹਦੇ ਵਿੱਚ ਸਾਡੇ ਕੋਲੇ ਡਿਮਾਂਡ ਆਈ ਹੈ ਵੇਅਰ ਹਾਊਸ ਵਰਕਰ ਅਤੇ ਐਗਰੀਕਲਚਰ ਫੀਲਡ ਦੇ ਵਿੱਚ ਸੀਜ਼ਨਲ ਵਰਕਰ ਦੀ ਲੋੜ ਹੈ, ਜਿਹਦੇ ਵਿੱਚ 1 ਸਾਲ ਦਾ ਵਰਕ ਪਰਮਿਟ ਹੋਊਗਾ, ਜਿਹੜਾ ਕਿ ਤੁਸੀਂ ਰੀਨਿਊ ਕਰਵਾ ਸਕਦੇ ਹੋ। ਸੈਲਰੀ 980 ਯੂਰੋ ਤੋਂ ਲੈ ਕੇ 1250 ਯੂਰੋ ਪਰ ਮਹੀਨਾ। ਕੰਮ ਇੱਕ ਮਹੀਨੇ ਦੇ ਵਿੱਚ 240 ਘੰਟੇ ਤੋਂ ਲੈ ਕੇ 280 ਘੰਟੇ ਤੁਸੀਂ ਕੰਮ ਕਰ ਸਕਦੇ ਹੋ। ਕੰਪੂਟੇਸ਼ਨ ਇਨਕਲੂਡ ਹੈ, ਟਿਕਟ ਵੀ ਇਨਕਲੂਡ ਹੈ, ਹੈਲਥ ਇੰਸ਼ੋਰੈਂਸ ਪ੍ਰੋਵਾਈਡ ਕੀਤਾ ਜਾਊਗਾ। ਪਾਸਪੋਰਟ ECR, non ECR acceptable ਹੈ। ਪ੍ਰੋਸੈਸਿੰਗ ਟਾਈਮ 45 ਦਿਨ ਤੋਂ ਲੈ ਕੇ 60 ਦਿਨ ਦਾ ਇਹ ਪ੍ਰੋਸੈਸਿੰਗ ਟਾਈਮ ਹੈ। ਇਹ ਸੀਗੀ ਡਿਮਾਂਡ ਕੰਪਨੀ ਦੀ, ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਦੂਜੀ ਵੈਕੈਂਸੀ ਜਿਹੜੀ ਹੈਗੀ ਆ, ਉਹਦੇ ਵਿੱਚ ਡਰਾਈਵਰ, ਟਰੱਕ ਡਰਾਈਵਰ ਅਤੇ ਫੋਰਕ ਲਿਫਟ ਡਰਾਈਵਰ ਚਾਹੀਦੇ ਹਨ, ਜਿਹਦੇ ਵਿੱਚ ਸੈਲਰੀ 980 ਤੋਂ ਲੈ ਕੇ 1250 ਯੂਰੋ ਪਰ ਮਹੀਨਾ, ਵਰਕਿੰਗ ਆਵਰਜ਼ 240 ਤੋਂ ਲੈ ਕੇ 280 ਘੰਟੇ ਪਰ ਮੰਥ, ਕੰਪੂਟੇਸ਼ਨ ਪ੍ਰੋਵਾਈਡ ਕੀਤੀ ਜਾਊਗੀ, ਟਿਕਟ ਇਨਕਲੂਡ ਹੈਗੀ ਆ, ਹੈਲਥ ਇੰਸ਼ੋਰੈਂਸ ਵੀ ਨਾਲ ਦਿੱਤੀ ਜਾਊਗੀ। ਇਹਦੇ ਵਿੱਚ ਵੀ ਪਾਸਪੋਰਟ ECR, non ECR acceptable ਹੈਗਾ। ਪ੍ਰੋਸੈਸਿੰਗ ਟਾਈਮ 45 ਦਿਨਾਂ ਤੋਂ ਲੈ ਕੇ 60 ਦਿਨ ਦਾ ਇਹ ਪ੍ਰੋਸੈਸਿੰਗ ਟਾਈਮ ਹੈ। ਵਰਕ ਪਰਮਿਟ ਇੱਕ ਸਾਲ ਦਾ ਮਿਲੂਗਾ, ਤੁਸੀਂ ਇਸ ਨੂੰ ਰੀਨਿਊ ਕਰਵਾ ਸਕਦੇ ਹੋ। ਇਹ ਸੀਗੀ ਕੰਪਨੀ ਵੱਲੋਂ ਡਿਮਾਂਡ, ਜਿਹੜੀ ਕਿ ਵੇਅਰ ਹਾਊਸ ਦੇ ਵਿੱਚ ਅਤੇ ਐਗਰੀਕਲਚਰ ਫੀਲਡ ਦੇ ਵਿੱਚ ਵਰਕਰ ਚਾਹੀਦੇ ਹਨ। ਵਰਕ ਪਰਮਿਟ ਅਪਲਾਈ ਕਰਨ ਵਾਸਤੇ ਰਿਕੁਆਇਰਮੈਂਟ ਓਰੀਜਨਲ ਪਾਸਪੋਰਟ ਚਾਹੀਦਾ, ਇਟਲੀ ਦੀ PCC ਚਾਹੀਦੀ ਹੈ, ਐਜੂਕੇਸ਼ਨ ਦੇ ਸਰਟੀਫਿਕੇਟ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਵੀ ਗੱਲਬਾਤ ਕਰ ਸਕਦੇ ਹੋ। ਸਾਡਾ YouTube channel Triangle Party Punjab ਅਤੇ ਸੋਹਣਾ ਪੰਜਾਬ ਅਤੇ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਤੁਹਾਨੂੰ ਅਗਲੇ ਕੰਟਰੀ ਦੀ ਇਨਫੋਰਮੇਸ਼ਨ ਦੇ ਵੀਡੀਓ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ।